ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਗੇ। ਤੇ ਇੱਧਰ ਫਤਿਹ ਦੇ ਪਾਪਾ ਸਬਜ਼ੀਆਂ ਵੇਖ ਰਹੇ ਸੀਗੇ। ਸਵੇਰੇ ਸਵੇਰੇ ਉੱਠਣ ਸਾਰ ਇਹਨਾਂ ਨੇ ਗੇੜਾ ਲਾਉਣਾ ਹੀ ਹੁੰਦਾ ਸਬਜ਼ੀਆਂ 'ਚ ਇੱਕ ਗੇੜਾ ਤਾਂ। ਤੇ ਉਧਰ ਮਸ਼ੀਨ ਲਾਈ ਪਈ ਆ ਕੱਪੜੇ ਧੋਣ ਵਾਲੀ, ਤੇ ਨਾਲ ਹੀ ਪਾਣੀ ਆਈ ਜਾਂਦਾ ਸੀਗਾ, ਟੂਟੀ ਪੰਪ ਲਾਇਆ ਹੋਇਆ ਸੀਗਾ ਤੇ ਮਸ਼ੀਨ 'ਚ ਪਾਉਣ ਵਾਲੇ ਕੱਪੜੇ ਪਾਏ ਹੋਏ ਸੀਗੇ। ਤੇ ਇੱਧਰ ਇਹ ਸਬਜ਼ੀਆਂ ਵੇਖ ਰਹੇ ਸੀ, ਸਬਜ਼ੀਆਂ ਉੱਗ ਰਹੀਆਂ ਸਾਰੀਆਂ। ਚਾਰ ਪੰਜ ਦਿਨ ਹੋਏ ਆ ਸਬਜ਼ੀਆਂ ਲਾਈਆਂ ਨੂੰ ਤੇ ਸਾਰੀਆਂ ਸਬਜ਼ੀਆਂ ਉੱਗ ਰਹੀਆਂ ਵਧੀਆ। ਤੇ ਇਹਨਾਂ ਦਾ ਕੰਮ ਹੁੰਦਾ ਸਵੇਰੇ ਸਵੇਰੇ ਗੇੜਾ ਲਾਉਣਾ ਸਬਜ਼ੀਆਂ 'ਚ ਜ਼ਰੂਰ। ਤੇ ਇੱਧਰ ਸਾਰਾ ਵਿਹੜਾ ਵੂਹੜਾ ਮੈਂ ਹੂੰਝਤਾ ਸੀਗਾ ਸਵੇਰੇ ਉੱਠਣ ਸਾਰ ਜਲਦੀ। ਤੇ ਇੱਧਰ ਫਤਿਹ ਨਾ ਇਹਨੂੰ ਪਰੇਸ਼ਾਨ ਕਰ ਰਿਹਾ ਸੀ ਛੋਟੇ ਕਾਕੇ ਨੂੰ, ਮੈਂ ਇਹਦੇ ਕੱਪੜੇ ਬਦਲਦੀ ਸੀਗੀ ਤੇ ਤਾਂ ਕਰਕੇ ਮੈਂ ਇੱਥੇ ਜੇ ਪਾ ਰੱਖਿਆ ਸੀਗਾ, ਨਹੀਂ ਤਾਂ ਇਹਨੂੰ ਮੈਂ ਵਿਛਾਉਣੀ ਜਿਹੀ ਤੇ ਪਾਉਣੀ ਹੁੰਦੀ ਹੈਗੀ, ਤੌਲੀਏ ਜਿਹੇ ਤੇ। ਕੱਪੜੇ ਹੈਗੇ ਇਹਦੇ ਅੱਡ ਪਾਉਣ ਵਾਲੇ, ਉਹਨਾਂ ਤੇ ਪਾਉਣੀ ਹੁੰਦੀ ਆ। ਤੇ ਮੈਂ ਇਹਦੇ ਕੱਪੜੇ ਜੇ ਬਦਲ ਰਹੀ ਸੀ ਬਸ, ਤਾਂ ਕਰਕੇ ਇੱਥੇ ਪਾ ਲਿਆ। ਤੇ ਫਤਿਹ ਬਸ ਫਤਿਹ ਦਾ ਪਤਾ ਹੀ ਆ, ਉਹ ਪਰੇਸ਼ਾਨ ਕਰਨ ਨੂੰ ਇਹਨੂੰ ਹਟਦਾ ਹੀ ਨਹੀਂ ਹੁੰਦਾ, ਉਹ ਊਂ ਹੀ ਚੁੰਮਦਾ ਰਹਿੰਦਾ ਗਾ ਸਾਰਾ ਦਿਨ ਤੇ ਇਹਨੂੰ ਪਰੇਸ਼ਾਨ ਕਰਦਾ ਰਹਿੰਦਾ ਬਸ। ਮਸਾਂ ਹਟਾਈਦਾ ਇਹਨੂੰ, ਸਾਰਾ ਦਿਨ ਐਂ ਕਰਦਾ ਰਹਿੰਦਾ ਇਹ। ਬਹੁਤ ਪਿਆਰ ਕਰਦਾ ਆਪਦੇ ਭਾਈ ਨੂੰ ਛੋਟੇ ਨੂੰ, ਉਹਨੂੰ ਸੌਣ ਨਹੀਂ ਦਿੰਦਾ ਹੁੰਦਾ ਇਹ ਬਿਲਕੁਲ ਵੀ। ਤੇ ਇਹ ਸੁੱਤਾ ਪਿਆ ਸੀਗਾ ਮੌਜਾਂ ਨਾਲ, ਹੁਣ ਸਵੇਰੇ ਉੱਠ ਖੜਦਾ ਤਿੰਨ ਵਜੇ, ਹੁਣ ਨੀਂਦ ਆਈ ਪਈ ਸੀ। ਤੇ ਇੱਥੇ ਇੱਧਰ ਮੈਂ ਝਾੜੂ ਪੋਚੇ ਲਾਤੇ ਸੀਗੇ ਸਾਰੇ ਅੰਦਰ, ਤੇ ਨਾਲ ਹੀ ਮੈਂ ਉੱਧਰ ਵਿਹੜਾ ਹੂੰਝਤਾ ਸੀ ਬਾਹਰ ਨੂੰ। ਪਹਿਲਾਂ ਮੈਂ ਝਾੜੂ ਪੋਚੇ ਕਰੇ ਉੱਠਣ ਸਾਰ, ਚਾਹ ਤਾਂ ਮੈਂ ਬਾਅਦ ਚ ਬਣਾਈ ਕਿਉਂਕਿ ਇਹ ਸੁੱਤੇ ਪਏ ਸੀ ਫਿਰ ਹਜੇ ਫਤਿਹ ਵਰਗੇ ਵੀ, ਚਾਹ ਖਰਾਬ ਹੋ ਜਾਂਦੀ ਜਲਦੀ ਬਣਾ ਕੇ। ਤੇ ਪਹਿਲਾਂ ਝਾੜੂ ਤੇ ਉਹ ਨਿਕਲ ਆਇਆ ਉੱਧਰ ਸੂਰਜ ਦੇਵਤਾ। ਸਵੇਰੇ ਸਵੇਰੇ ਪੰਛੀ ਭੱਜੇ ਫਿਰਦੇ ਆ। ਇਹਨਾਂ ਨੂੰ ਰੋਟੀ ਪਾਉਣ ਵਾਲੀ ਹੈ, ਰੋਟੀ ਖਾਣ ਆਉਂਦੇ ਹੁੰਦੇ ਆ ਇਹ ਕੰਧ ਤੇ ਉੱਥੇ। ਪੰਗਾਂ ਰੋਟੀਆਂ ਡੱਬੇ 'ਚ ਪਾਉਣੀ ਹੁੰਦੀ ਆ ਇਹਨਾਂ ਨੂੰ ਸਵੇਰੇ ਸਵੇਰੇ, ਸ਼ਾਮ ਨੂੰ ਵੀ ਪਾਉਣੀ ਆ ਸਵੇਰੇ ਵੀ। ਸਵੇਰੇ ਸਵੇਰੇ ਠੰਡੇ ਠੰਡੇ ਵਧੀਆ ਕੰਮ ਨਿਬੜ ਜਾਂਦੇ ਹੈਗੇ। ਤੇ ਮੈਂ ਤਿੰਨ ਵਜੇ ਦੀ ਉੱਠੀ ਹੋਈ ਸੀ ਅੱਜ ਵੀ। ਕਾਕਾ ਉੱਠ ਖੜਦਾ ਛੋਟਾ, ਛੇਤੀ ਜਲਦੀ ਉੱਠ ਖੜਦਾ ਇਹ, ਫਿਰ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਗੀ ਬਾਅਦ ਚ, ਤੇ ਫਿਰ ਮੈਂ ਜਾਗਦੀ ਰਹਿੰਦੀ ਹਾਂ ਬਸ। ਤੇ ਤਾਂ ਕਰਕੇ ਹੁਣ ਫਤਿਹ ਵਰਗਿਆਂ ਨੂੰ ਚਾਹ ਪਾਣੀ ਪਿਆ ਕੇ ਤੇ ਹੁਣ ਮੈਂ ਉੱਧਰ ਅੰਦਰ ਕੰਮ ਕਰੂੰਗੀ। ਚਾਹ ਚੂ ਪਿਆਤੀ ਫਤਿਹ ਨੂੰ ਤੇ ਆਹ ਰੋਟੀਆਂ ਪਾ ਰਹੇ ਹੈਗੇ ਕਾਵਾਂ ਨੂੰ। ਕਾਵਾਂ ਕਾਂ ਆ ਜਾਂਦੇ ਆ, ਗਟਾਰਾਂ ਗਟੂਰਾਂ ਆ ਜਾਂਦੀਆਂ। ਉਹ ਆ ਗਿਆ ਵੇਖ ਕੇ ਰੋਟੀਆਂ, ਹੁਣ ਆ ਜਾਣਗੇ ਇੱਥੇ। ਇਹ ਆ ਗਿਆ, ਆ ਗਿਆ, ਵੇਖੀ ਆ ਗਿਆ। ਇਹਨਾਂ ਨੂੰ ਪਤਾ ਲੱਗ ਜਾਂਦਾ, ਨਿਗਾਹ ਤੇ ਬੈਠੇ ਹੁੰਦੇ ਆ ਇਹ, ਉਦੀ ਭੱਜੇ ਆਉਂਦੇ ਆ। ਤੇ ਉਹ ਵੀ ਆਉਂਦੀਆਂ ਹੁੰਦੀਆਂ, ਕਾਟਮਾਂ ਵੀ ਆਉਂਦੀਆਂ ਹੁੰਦੀਆਂ। ਆ ਵੇਖੋ ਆ ਗਿਆ। ਪਾਣੀ ਵਾਲਾ ਇਹਨਾਂ ਦਾ ਚੱਕਣ ਵਾਲਾ ਸੀ, ਉਹ ਪਹਿਲੇ ਪਾਸੇ ਡਿੱਗ ਗਿਆ ਗਲੀ 'ਚ ਕੰਧ ਤੋਂ ਹਵਾ ਨਾਲ। ਪਲਾਸਟਿਕ ਦਾ ਭਾਂਡਾ ਰੱਖਿਆ ਹੋਇਆ ਸੀਗਾ ਮੈਂ, ਡੱਬਾ ਜਿਹਾ, ਤੇ ਉਹ 'ਚ ਪਾਣੀ ਪੀ ਲੈਂਦੇ ਆ। ਤੇ ਆ ਗਿਆ ਹੁਣ ਇਹ ਰੋਟੀਆਂ ਖਾਣ। ਨਿਗਾਹ ਤੇ ਬੈਠੇ ਹੁੰਦੇ ਆ ਇਹ, ਪਤਾ ਲੱਗ ਜਾਂਦਾ ਵੀ ਆ ਗਏ, ਹੁਣ ਰੋਟੀ ਪਾਤੀ, ਭੱਜ ਗਿਆ ਨਾਲ ਦੀ ਨਾਲ, ਫੇਰ ਆ ਜੂਗਾ। ਉਧਰ ਸਬਜ਼ੀਆਂ ਸਾਰੀਆਂ ਬੀਜਤੀਆਂ ਆਪਾਂ ਨੇ, ਉੱਗਰ ਆਈਆਂ ਸਬਜ਼ੀਆਂ ਤਿੰਨ ਚਾਰ ਦਿਨਾਂ 'ਚ। ਵਧੀਆ ਕੇਅਰ ਕਰ ਰਹੇ ਆ ਨਾ, ਤੇ ਕੇਅਰ ਨਾਲ ਵਧੀਆ ਹੋ ਜਾਂਦੀਆਂ, ਦੇਖਭਾਲ ਕਰੀਏ ਤਾਂ ਵਧੀਆ। ਉਹ ਸਾਰੀਆਂ ਉੱਗਰਦੀਆਂ ਹੁੰਦੀਆਂ ਪਾਲਕ ਵਗੈਰਾ ਸਾਰੇ। ਤੇ ਪਰਾਂ ਉਧਰ ਗੰਡੇ ਗੁੰਡੇ ਬੀਜੇ ਹੈਗੇ, ਸਰੋਂ, ਗੰਡੇ ਤੇ ਧਨੀਆ। ਧਨੀਆ ਉੱਗਰਿਆ ਹੈ?
ਧਨੀਆ ਨੂੰ ਟਾਈਮ ਲੱਗੂਗਾ।
ਧਨੀਏ ਨੂੰ ਥੋੜੇ ਦਿਨ ਲੱਗਦੇ ਹੈਗੇ, ਦਸ ਪੰਦਰਾਂ ਦਿਨ ਲੱਗ ਜਾਂਦੇ ਆ। ਬਾਕੀ ਤਾਂ ਛੇਤੀ ਹੋ ਜਾਂਦਾ, ਮੂਲੀਆਂ ਵਗੈਰਾ ਤਾਂ ਸਭ ਕੁਛ ਛੇਤੀ।
ਚੁਕੰਦਰ ਵੀ ਅੱਗੇ ਖਾਸੇ ਲਾਏ ਹੋਏ।
ਚੁਕੰਦਰ ਵਗੈਰਾ ਲਗਾਏ ਹੋਏ ਹੈਗੇ ਕਾਫੀ, ਤੇ ਉੱਗਰੇ ਪਏ ਹੈਗੇ। ਉਹ ਸੀਗੇ ਪਰਾਂ ਪਾਲਕ ਮੇਥੀ ਵੀ ਉੱਗਰ। ਤੇ ਬਣੇ ਰਹੋ ਜੀ ਵਲੌਗ ਦੇ ਨਾਲ, ਤੇ ਮਿਲਦੇ ਆ ਅੱਗੇ ਵਲੌਗ 'ਚ। ਇੱਥੇ ਮੈਂ ਆਟਾ ਗੁੰਨ ਰਹੀ ਸੀਗੀ, ਅੰਦਰ ਆ ਕੇ ਬੱਚਿਆਂ ਨੂੰ ਚਾਹ ਪਿਆਤੀ ਸੀਗੀ ਤੇ ਆਟਾ ਗੁੰਨਣ ਲੱਗ ਗਈ ਸੀ ਇੱਥੇ ਆ ਕੇ ਮੈਂ। ਤੇ ਫਤਿਹ ਦੇ ਪਾਪਾ ਆ ਗਏ ਸੀਗੇ ਇੱਥੇ ਰਸੋਈ 'ਚ ਮੇਰੇ ਕੋਲੇ, ਉਹ ਚੱਲੇ ਸੀਗੇ ਦੁੱਧ ਲੈਣ ਡੈਰੀ ਤੇ। ਡੈਰੀ ਜਾ ਕੇ ਬੈਠ ਗਿਆ ਸਦੇਹੀ ਮਿੱਟੀ 'ਚ। ਉਹ ਵੇਖੋ ਮਿੱਟੀ ਆਪਦੇ ਤੇ ਮਸਲ ਰਿਹਾ ਚੱਕ ਚੱਕ ਕੇ। ਤੇ ਇੱਧਰ ਸਾਰੇ ਕੱਪੜੇ ਕੱਢਤੇ ਮਸ਼ੀਨ 'ਚੋਂ ਬਾਹਰ, ਧੋਏ ਪਏ ਕੱਪੜੇ ਕਾਫੀ, ਉਹ ਪਰਾਂ ਵਾਲੀਆਂ ਤਣੀਆਂ ਤੇ ਵੀ ਪਾਏ ਪਏ ਆ ਪਰਾਂ। ਤੇ ਧੁੱਪ ਬਹੁਤ ਤਿੱਖੀ ਨਿਕਲੀ ਪਈ ਆ, ਬਹੁਤ ਤਿੱਖੀ ਧੁੱਪ ਆ ਗਈ ਅੱਜ ਸਵੇਰੇ ਸਵੇਰੇ। ਤੇ ਫਤਿਹ ਨੂੰ ਬਸ ਮਸਤੀ ਕਰਨ ਦਾ ਹੋ ਜਾਂਦਾ, ਸਵੇਰੇ ਬਾਹਰ ਉੱਡ ਜਾਂਦਾ।
ਤੇ ਇੱਧਰ ਮੈਂ ਬਣਾਉਣ ਲੱਗੀ ਸੀ ਰੋਟੀ, ਆਟਾ ਗੁੰਨ ਲਿਆ ਮੈਂ ਤੇ ਬਸ ਤਵਾ ਧੋ ਕੇ ਧਰਿਆ ਪਿਆ ਗੈਸ ਤੇ। ਤੇ ਇੱਧਰ ਮੈਂ ਸਬਜ਼ੀ ਬਣਾਈ ਸੀ ਰਾਤ ਆਲੂ ਬੜੀਆਂ ਦੀ। ਸਵੇਰੇ ਫਿਰ ਕੰਮ ਜ਼ਿਆਦਾ ਹੋ ਜਾਂਦੇ ਨਾ ਤੇ ਬੱਚਿਆਂ ਦਾ ਕਰਕੇ, ਪਹਿਲਾਂ ਤਾਂ ਮੈਂ ਤਾਜ਼ੀ ਬਣਾਉਂਦੀ ਹੁੰਦੀ ਸੀ ਸਵੇਰੇ ਸਬਜ਼ੀ, ਤੇ ਹੁਣ ਮੈਂ ਬਣਾ ਦਿੰਦੀ ਹੁੰਦੀ ਹਾਂ ਰਾਤ ਨੂੰ, ਸਵੇਰੇ ਕਦੀ ਬਣਾਉਣੀ ਹੁੰਦੀ ਹਾਂ ਹੁਣ ਮੈਂ, ਕਿਉਂਕਿ ਦੋਨੋਂ ਬੱਚੇ ਛੋਟੇ ਆ ਨਾ, ਫਿਰ ਮੈਨੂੰ ਔਖਾ ਹੋ ਜਾਂਦਾ ਗਾ। ਇਸ ਕਰਕੇ ਹੁਣ ਮੈਂ ਸਬਜ਼ੀ ਗਰਮ ਕਰ ਲੈਣੀ ਆ ਤੇ ਆਟਾ ਗੁੰਨਿਆ ਪਿਆ ਗਾ। ਫਤਿਹ ਦੇ ਪਾਪਾ ਰੋਟੀ ਖਾ ਕੇ ਚੱਲ ਜਾਣਗੇ ਕੰਮ ਤੇ। ਤੇ ਕੱਪੜੇ ਉਦੋਂ ਪਹਿਲਾਂ ਉਹਨਾਂ ਨੇ ਕੱਪੜੇ ਧਵਾਤੇ ਮੇਰੇ ਨਾਲ, ਕਿਉਂਕਿ ਉਹਨਾਂ ਨੂੰ ਵੀ ਪਤਾ ਫਿਰ ਬੱਚੇ ਛੋਟੇ ਆ ਨਾ, ਤੇ ਇਕੱਲੀ ਨੂੰ ਮੈਨੂੰ ਵੀ ਔਖਾ ਹੋ ਜਾਂਦਾ ਬਾਅਦ 'ਚ। ਤੇ ਇੱਕ ਫਤਿਹ ਬਹੁਤ ਕਮਲ ਲਾਉਂਦਾ ਗਾ, ਬਾਰੀ ਵਿੰਦੇ ਜਾ ਕੇ ਮਿੱਟੀ 'ਚ ਬੈਠ ਜਾਂਦਾ ਉਹ ਦੁਪਹਿਰੇ ਵੀ, ਇਹੀ ਹਾਲ ਹੀ ਉਹਦੇ। ਉਹ ਵੇਖੋ, ਤੰਗ ਹੀ ਕਰਨਾ ਹੁੰਦਾ ਇਹਨੇ ਸਾਰਾ ਦਿਨ ਮੈਨੂੰ। ਤੇ ਸਬਜ਼ੀ ਆਪਣੀ ਹੋ ਰਹੀ ਹੈ ਗਰਮ, ਤੇ ਇੱਧਰ ਬਸ ਆਟਾ ਗੁੰਨ ਤਾਂ ਰੋਟੀ ਲੱਗੀ ਸੀ ਮੈਂ ਬਣਾਉਣ। ਤੇ ਇੱਧਰ ਸਾਡਾ ਕਾਕਾ ਸੁੱਤਾ ਪਿਆ। ਝਾੜੂ ਪੋਚੇ ਮੈਂ ਸਵੇਰੇ ਜਲਦੀ ਕਰਤੇ ਸੀਗੇ, ਝਾੜੂ ਪੋਚੇ ਵਗੈਰਾ ਸਵੇਰੇ ਜਲਦੀ ਕਰ ਦਿੰਦੀ ਹੁੰਦੀ ਆ ਮੈਂ। ਤੇ ਭਾਂਡੇ ਵੀ ਕੇਰਾਂ ਇੱਕ ਵਾਰੀ ਤਾਂ ਧੋਤੇ ਮੈਂ, ਚਾਹ ਵਾਲੇ ਹੁਣ ਦੁਬਾਰਾ ਹੋ ਗਏ, ਦੁਬਾਰੇ ਚਾਹ ਬਣਾਈ ਸੀ। ਤੇ ਉਧਰ ਫਤਿਹ ਦੇ ਪਾਪਾ ਆ ਗਏ ਦੁੱਧ ਲੈ ਕੇ, ਡੈਰੀ 'ਚੋਂ ਦੁੱਧ ਲਿਆਉਂਦੇ ਹੁੰਦੇ ਆਂਗੇ, ਉਹ ਦੁੱਧ ਲੈ ਕੇ ਆ ਗਏ ਉਹ। ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਦਾ, ਤੇ ਮੈਂ ਸੌਂ ਗਈ ਸੀ ਰੋਟੀ ਖਾਣ ਤੋਂ ਬਾਅਦ। ਸਵੇਰ ਦਾ ਟਾਈਮ ਅੱਜ ਪੱਚੀ ਤਰੀਕ, ਅੱਜ ਪੱਚੀ ਸਤੰਬਰ, ਤੇ ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਤੇ ਇੱਥੇ ਮੈਂ ਸਾਰੇ ਕੱਪੜੇ ਉਤਾਰ ਕੇ ਲੈ ਗਈ ਤਣੀ ਤੋਂ, ਤੇ ਉਧਰ ਮਾਣੋ ਜਾ ਕੇ ਗੇਟ ਦੀ ਰਾਖੀ ਕਰ ਰਹੀ ਹੈ ਵੀ ਕੌਣ ਆ ਰਿਹਾ ਕੌਣ ਨਹੀਂ, ਚੜ੍ਹ ਕੇ ਬੈਠ ਗਈ ਉੱਥੇ ਗੇਟ ਤੇ। ਤੇ ਇੱਧਰ ਮੈਂ ਸਾਰੇ ਕੱਪੜੇ ਉਤਾਰ ਤੇ ਤਣੀਆਂ ਤੋਂ, ਉਹ ਮੈਂ ਅੰਦਰ ਰੱਖਿਆ ਹੀ ਲਾ ਕੇ, ਸਵੇਰੇ ਧੋਤੇ ਸੀਗੇ, ਸੁੱਕ ਗਏ ਸੀਗੇ। ਤੇ ਮੌਸਮ ਨਾ ਮੈਨੂੰ ਐਂ ਲੱਗਿਆ ਜਿਵੇਂ ਮੀਂਹ ਆਊਗਾ, ਮੌਸਮ ਕਾਫੀ ਖਰਾਬ ਹੋਇਆ ਪਿਆ ਗਾ। ਤੇ ਤਾਂ ਕਰਕੇ ਸੋਚਦੀ ਤਾਂ ਸੀਗੀ ਮਸ਼ੀਨ ਮੈਂ ਉੱਥੇ ਹੀ ਰਖਵਾ ਛੱਡੀ ਸੀ ਪਟੜੇ ਤੇ ਫਤਿਹ ਦੇ ਪਾਪਾ ਤੋਂ, ਨਹੀਂ ਤਾਂ ਅੰਦਰ ਰਖਵਾ ਦਿੰਦੀ ਹੁੰਦੀ ਆ ਮੈਂ। ਤੇ ਮੈਨੂੰ ਐ ਸੀ ਮੈਂ ਕਿਹਾ ਦਰੀਆਂ ਪਾ ਦੂੰਗੀ ਦੋਨੇ ਵਿੱਚ, ਵੀ ਚੱਲ ਫ੍ਰੀ ਹੋ ਕੇ, ਸਵੇਰ ਤੋਂ ਕੰਮ ਬਹੁਤ ਸੀਗੇ ਨਾ, ਤਾਂ ਕਰਕੇ। ਤੇ ਸਵੇਰੇ ਪਾਉਣ ਵਾਲੇ ਕੱਪੜੇ ਧੋ ਲਏ ਸੀਗੇ, ਇਹਦੇ ਪਾਪਾ ਧਵਾ ਗਏ ਸੀਗੇ ਫਤਿਹ ਦੇ। ਤੇ ਆਹ ਦਰੀਆਂ ਸੀਗੀਆਂ ਦੋ, ਮੈਂ ਕਿਹਾ ਚੱਲ ਮੈਂ ਮਸ਼ੀਨ 'ਚ ਪਾ ਦੂੰਗੀ ਵੀ ਬਾਅਦ 'ਚ ਕੰਮ ਫ੍ਰੀ ਹੋ ਕੇ ਕੰਮਾਂ ਤੋਂ, ਤੇ ਤਾਂ ਕਰਕੇ ਮਸ਼ੀਨ ਉੱਥੇ ਰਖਵਾਈ ਸੀ। ਹੁਣ ਦੇਖਦੀ ਆਂਗੀ, ਸ਼ਾਇਦ ਇਹ ਸੁੱਕਣੀਆਂ ਨਹੀਂ, ਫਿਰ ਸ਼ਾਮ ਨੂੰ ਫੇਰ ਵਿਛਾਉਣੀਆਂ ਹੋਣਗੀਆਂ, ਕਿਉਂਕਿ ਮੌਸਮ ਜਿਹਾ ਖਰਾਬ ਹੋਇਆ ਪਿਆ ਗਾ ਤੇ ਇਹਦਾ ਪਤਾ ਨਹੀਂ, ਜੇ ਮੀਂਹ ਆ ਗਿਆ ਤਾਂ ਫਿਰ ਸੁੱਕਣੀਆਂ ਨਹੀਂ ਹੈਗੀਆਂ। ਮੈਨੂੰ ਤਾਂ ਐਂ ਸੀ ਵੀ ਚੱਲ ਵਧੀਆ ਤਿੱਖੀ ਜਿਹੀ ਧੁੱਪ ਲੱਗ ਜੂਗੀ। ਤੇ ਹੁਣ ਮੈਂ ਵੇਖਦੀ ਚਾਹ ਬਣਾਉਣੀ ਹੈਗੀ। ਰੋਟੀ ਖਾ ਕੇ ਮੈਨੂੰ ਬਹੁਤ ਨੀਂਦ ਚੜ ਗਈ ਸੀਗੀ, ਬਹੁਤ ਜ਼ਿਆਦੇ, ਤੇ ਮੈਨੂੰ ਪਤਾ ਹੀ ਨਹੀਂ ਲੱਗਿਆ। ਸਵੇਰੇ ਜਲਦੀ ਠਾ ਦਿੰਦਾ ਨਾ ਕਾਕਾ, ਸਵੇਰੇ ਜਲਦੀ ਕਾਕਾ ਠਾ ਦਿੰਦਾ ਤਿੰਨ ਵਜੇ, ਕਦੇ ਕਦੇ ਸਵਾ ਤਿੰਨ, ਤਿੰਨ ਵਜੇ ਤਾਂ ਇਹਦਾ ਪੱਕਾ ਟਾਈਮ ਹੈ, ਬਾਅਦ ਸੌਂਦਾ ਨਹੀਂ ਹੈ ਦੋ ਘੰਟੇ। ਤਾਂ ਕਰਕੇ ਹੁਣ ਚਾਹ ਬਣਾਉਂਗੀ ਮੈਂ, ਮੈਂ ਤਾਂ ਫਤਿਹ ਨੂੰ ਚਾਹ ਪਿਆਉਂਗੀ ਨਾ ਆਪ ਪੀਉਂਗੀ। ਤੇ ਨਾਲੇ ਉੱਥੇ ਭਾਂਡੇ ਪਏ ਸੀਗੇ। ਫਤਿਹ, ਗੇਟ ਲਾ ਦੇ। ਫਤਿਹ ਨੂੰ ਤਾਂ ਚੈਨ ਹੀ ਨਹੀਂ ਆਉਂਦੀ ਕਿਤੇ ਨੀਂਦ। ਆਹ ਵੇਖ ਲਓ, ਮੈਂ ਕਿਹਾ ਸੌਂ ਜੂਗਾ, ਬਿਲਕੁਲ ਵੀ ਨਹੀਂ ਸੌਂਦਾ ਇਹ। ਤੇ ਉਹ ਭਾਂਡੇ ਪਏ ਹੈਗੇ, ਮੈਨੂੰ ਪਤਾ ਨਹੀਂ ਲੱਗਿਆ, ਕਾਕਾ ਰੋਣ ਲੱਗ ਗਿਆ, ਮੈਂ ਰੋਟੀ ਖਾ ਕੇ ਹਟੀ ਸੀ ਤੇ ਮੈਂ ਉਹਨੂੰ ਦੁੱਧ ਪਿਆਉਣ ਲੱਗ ਗਈ। ਤੇ ਚੱਕਲੇ ਵੇਲਣੇ ਵੀ ਰੱਖੇ ਹੋਏ ਆ, ਮੈਂ ਕਿਹਾ ਮੈਂ ਧੋਣੀ ਹੈਗੀ। ਤੇ ਮੁੜ ਕੇ ਆ ਉੱਥੇ ਜਾ ਕੇ ਮੈਂ ਸੌਂ ਗਈ ਕਾਕੇ ਨਾਲ, ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਥਕਾਵਟ ਹੋ ਜਾਂਦੀ ਹੈ ਨਾ, ਬੱਚੇ ਸਾਰਾ ਦਿਨ ਟਿਕਣ ਨਹੀਂ ਦਿੰਦੇ ਹੈਗੇ। ਹੁਣ ਮੈਂ ਧੋਣੀ ਆ ਭਾਂਡੇ ਰੋਟੀ ਵਾਲੇ ਤੇ ਫਿਰ ਚਾਹ ਬਣਾਉਂਗੀ, ਫਤਿਹ ਨੂੰ ਪਿਆਉਂਗੀ। ਤੇ ਅੱਜ ਦਾ ਵਲੌਗ ਜੀ ਆਪਣਾ ਇੰਨਾ ਕੁ ਹੈਗਾ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।